ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਆਪਣੇ cotton ਦੇ ਸੂਟ ਹੋਣਗੇ। ਬਹੁਤ ਸੋਹਣਾ ਘੇਰੇ ਤੇ ਵਰਕ ਕੀਤਾ ਹੋਇਆ ਹੈ ਜੀ, ਮਸ਼ੀਨ ਵਰਕ ਦਾ ਬਹੁਤ ਸੋਹਣਾ ਜਿਹੜਾ ਥ੍ਰੈਡ ਦਾ ਕੰਮ ਕੀਤਾ ਹੋਇਆ ਆ ਤੇ ਵਿਦਆਊਟ ਦੁਪੱਟਾ ਹੋਣਗੇ ਇਹ। ਪੰਜ ਮੀਟਰ ਆਲ ਓਵਰ ਸੂਟ ਰਹੇਗਾ, ਬਹੁਤ ਵਧੀਆ ਘੇਰਾ ਵਰਕ ਵਾਲੇ ਹੋਣਗੇ। ਕਲਰ ਇਹਦੇ ਵਿੱਚ ਦਸ ਤੋਂ ਬਾਰਾਂ ਹੈਗੇ ਆ ਜੀ। ਨੈਕਸਟ ਆ ਮਸਲੀਨ ਸੂਟ ਹੋਏਗਾ। ਆ ਵੀ ਮਸਲੀਨ ਦਾ ਹੀ ਸੂਟ ਹੋਏਗਾ, ਨਾਲ ਮਸਲੀਨ ਦੇ ਇਹਨਾਂ ਦੇ ਦੁਪੱਟੇ ਆ ਜੀ। ਨੈਕਸਟ ਆ ਆਲ ਓਵਰ ਸੂਟ ਰਹੇਗਾ ਜਾਮ cotton ਦਾ, ਨਾਲ ਹਾਫ ਪਿਓਰ ਦਾ ਦੁਪੱਟਾ ਰਹੇਗਾ। ਨੈਕਸਟ ਆ ਵਾਲਾ ਬਨਾਰਸੀ ਦਾ ਸੂਟ ਰਹੇਗਾ ਜੀ। ਨੈਕਸਟ ਆ ਵਾਲਾ ਮਸਲੀਨ ਦਾ ਹੋਏਗਾ। ਸਭ ਦੇ ਅਲੱਗ-ਅਲੱਗ ਜਿਹੜੇ ਆ ਪ੍ਰਿੰਟ ਕਲਰ ਹੋਣਗੇ, ਅਲੱਗ-ਅਲੱਗ ਫੈਬਰਿਕ ਰਹੇਗਾ ਸਾਰਿਆਂ ਸੂਟਾਂ ਦਾ, ਠੀਕ ਹੈ ਜੀ। ਇਹ ਸੋਲੋ ਪੀਸ ਅਵੇਲੇਬਲ ਹੈ। ਜਿੰਨੇ ਵੀ ਆਪ ਸੂਟ ਦਿਖਾਵਾਂਗੇ ਹੁਣ ਤੁਹਾਨੂੰ, ਇਹ ਵਾਲੇ ਜਿਹੜੇ ਸੋਲੋ ਪੀਸ ਵਿੱਚ ਆ ਇਹ, ਠੀਕ ਹੈ, ਸੋਲੋ ਪੀਸ ਅਵੇਲੇਬਲ ਆ। ਤੁਹਾਨੂੰ ਪਸੰਦ ਆਉਂਦਾ ਇਹ ਕਲਰ, ਪ੍ਰਿੰਟ, ਡਿਜ਼ਾਈਨ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਜਿਹੜਾ ਤੁਸੀਂ ਫੈਬਰਿਕ ਬਾਰੇ ਪੁੱਛ ਸਕਦੇ ਹੋ ਮੈਸੇਜ ਤੇ, ਪ੍ਰਾਈਸ ਬਾਰੇ ਪੁੱਛ ਸਕਦੇ ਹੋ, ਠੀਕ ਹੈ ਜੀ। ਨੈਕਸਟ ਆ ਪਿਓਰ ਕੋਰਾ cotton ਵਾਲੇ ਆ ਗਏ। ਨੈਕਸਟ ਆ ਵਾਲੇ ਪਿਓਰ cotton ਦੇ ਸੂਟ ਹੋਣਗੇ, ਨਾਲ ਡਿਜੀਟਲ ਪ੍ਰਿੰਟ ਦਾ ਸੌਫਟ ਵਾਲਾ ਦੁਪੱਟਾ ਰਹੇਗਾ ਜੀ। ਨੈਕਸਟ ਆ ਵਾਲੇ ਪਿਓਰ cotton ਦਾ ਸੂਟ ਰਹੇਗਾ, ਨਾਲ ਟੈਬੀ ਦਾ ਸੌਫਟ ਵਾਲਾ ਦੁਪੱਟਾ ਰਹੇਗਾ ਤੇ ਚਿਕਨ ਦੀ ਬਾਟਮ ਰਹੇਗੀ। ਨੈਕਸਟ ਆ ਵਾਲੇ ਵੀ ਪਿਓਰ cotton ਦੇ ਸੇਮ ਫੁੱਲ ਪਿਓਰ ਦਾ ਨਾਲ ਦੁਪੱਟਾ ਹੈ ਜੀ। ਸੇਮ ਆ ਵਾਲੇ ਵੀ ਦੋ ਇਹਨਾਂ ਵਿੱਚ ਪ੍ਰਿੰਟ ਅਲੱਗ-ਅਲੱਗ ਹੈਗੇ ਆ। ਨੈਕਸਟ ਆ ਨੈਟ ਵਾਲੇ ਸੂਟ ਹੈ ਜੀ। ਨੈਕਸਟ ਆ ਵਿਚਿੱਤਰਾ ਦੇ ਦੇ ਸੂਟ ਹੋਣਗੇ ਜੀ, ਚਾਰ ਰੰਗ ਇਹਨਾਂ ਵਿੱਚ ਹੈਗੇ ਆ। ਨੈਕਸਟ ਆ ਵਾਲਾ ਪਿਓਰ ਕਰੇਪ ਦੇ ਵਿੱਚ ਸੂਟ ਹੋਏਗਾ, ਚਨੌਨ ਦਾ ਦੁਪੱਟਾ ਹੋਏਗਾ। ਇਹ ਹੈਂਡ ਵਰਕ ਵਾਲੇ ਸੂਟ ਆ ਗਏ। ਨੈਕਸਟ ਆ ਮਸ਼ੀਨ ਵਰਕ ਵਾਲਾ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਵਰਕ ਪਸੰਦ ਆਉਂਦਾ, ਤੁਸੀਂ ਕਿਸੇ ਵੀ ਕਲਰ ਤੇ ਜਾਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾਉਣਾ ਚਾਹੁੰਦੇ ਆ, ਤਾਂ ਤੁਸੀਂ ਆਪਣੇ ਕੋਲ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਇਹਨਾਂ ਚੋਂ ਕੋਈ ਵੀ ਤੁਹਾਨੂੰ ਵਰਕ ਪਸੰਦ ਆਉਂਦਾ, ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ, ਕਿਸੇ ਵੀ ਫੈਬਰਿਕ ਤੇ ਕਰਵਾਉਣਾ ਆ, ਤਾਂ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ, ਠੀਕ ਹੈ ਜੀ। ਨੈਕਸਟ ਹੈ ਜੋਰਜੱਟ ਦੇ ਵਿੱਚ ਇਹ ਲਹਿੰਗੇ ਸਟਾਈਲ ਬਣੇ ਹੋਏ ਆ ਜੀ, ਬਹੁਤ ਸੋਹਣੇ। ਚਾਹੇ ਸ਼ਰਾਰਾ ਬਣਾ ਲਓ, ਲਹਿੰਗਾ ਬਣਾ ਲਓ, ਗਰਾਰਾ ਬਣਾ ਲਓ, ਜੋ ਮਰਜ਼ੀ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਦਾ ਬਣਵਾ ਸਕਦੇ ਹੋ। ਬਹੁਤ ਸੋਹਣੇ ਵੀ ਸੋਬਰ ਜਿਹੇ ਸੂਟ ਹੈ ਜੀ। ਨੈਕਸਟ ਆ ਕਰੇਪ ਫੈਬਰਿਕ ਦੇ ਵਿੱਚ ਰਹੇਗਾ। ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਪਸੰਦ ਆਉਂਦਾ ਸੂਟ, ਤੁਸੀਂ ਸਕਰੀਨਸ਼ਾਟ ਲਾਓ, WhatsApp ਤੇ ਨੰਬਰ ਜਿਹੜਾ ਸਕਰੀਨ ਤੇ ਸ਼ੋ ਹੋ ਰਿਹਾ ਉਹਦੇ ਤੇ ਮੈਸੇਜ ਕਰਕੇ ਤੁਸੀਂ ਸੂਟ ਰਿਲੇਟਡ ਕੁਛ ਵੀ ਪੁੱਛ ਸਕਦੇ ਹੋ, ਕੱਪੜੇ ਬਾਰੇ, ਪ੍ਰਾਈਸ ਬਾਰੇ ਪੁੱਛ ਸਕਦੇ ਹੋ ਤੇ ਤੁਸੀਂ ਆਪਣਾ ਆਰਡਰ ਨਾਲ ਬੁੱਕ ਕਰਵਾ ਸਕਦੇ ਹੋ। Thank you.